ਉਧਰ ਆਮ ਆਦਮੀ ਪਾਰਟੀ ਦੇ ਐਮਐਲਏ ਮਨਵਿੰਦਰ ਸਿੰਘ ਗਿਆਸਪੁਰਾ ਨੇ ANB ਨਿਊਜ਼ ਉੱਤੇ ਖਾਸ ਗੱਲਬਾਤ ਕਰਦਿਆਂ ਕਿਹਾ ਕਿ 1984 ਵੇਲੇ ਹਰਿਆਣਾ ਦੇ ਵਿੱਚ ਸਿੱਖ ਕਤਲੇਆਮ ਦੇ ਮੁਲਜ਼ਮਾਂ ਨੂੰ ਹਾਲੇ ਤੱਕ ਸਜ਼ਾਵਾਂ ਨਹੀਂ ਮਿਲੀਆਂ ਨੇ। ਤਾਂ ਆਪ ਐਮਐਲਏ ਮਨਵਿੰਦਰ ਸਿੰਘ ਗਿਆਸਪੁਰਾ ਨੇ ਵੱਡੇ ਸਵਾਲ ਖੜੇ ਕੀਤੇ ਨੇ। ਉਹਨਾਂ ਕਿਹਾ ਕਿ ਕਮਿਸ਼ਨ ਨੇ ਚਾਰ ਪੁਲਿਸ ਵਾਲੇ ਵੀ ਦੋਸ਼ੀ ਠਹਿਰਾਏ ਸਨ। ਤਾਂ ਹੋਰ ਉਹਨਾਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ANB ਨਿਊਜ਼ ਲਈ ਮੈਂ ਦਰਸ਼ਨ ਸਿੰਘ ਖੋਖਰ। ਗੱਲ ਕਰਾਂਗੇ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਿੰਦਰ ਸਿੰਘ ਗਿਆਸਪੁਰਾ ਨਾਲ। ਗਿਆਸਪੁਰਾ ਉਹ ਸ਼ਖਸ ਨੇ ਜਿਨ੍ਹਾਂ ਨੇ ਹਰਿਆਣਾ ਦੇ ਵਿੱਚ 84 ਵੇਲੇ ਹੋਏ ਹੋਂਦ ਚੱਲਣ ਕਾਂਡ ਨੂੰ ਉਭਾਰਿਆ ਸੀ, ਆਪਣੀ ਨੌਕਰੀ ਵੀ ਦਾਅ 'ਤੇ ਲਾਈ, ਭਾਵੇਂ ਕਿ ਉਸ ਤੋਂ ਬਾਅਦ ਇਹ ਸਿਆਸਤ ਵਿੱਚ ਆ ਗਏ, ਪਰ ਇਹਨਾਂ ਦੇ ਮਨ ਦੇ ਵਿੱਚ ਅਜੇ ਵੀ ਕੋਈ ਨਾ ਕੋਈ ਦੁੱਖ ਜ਼ਰੂਰ ਹੈ ਕਿ ਸਿੱਖਾਂ ਨੂੰ ਸਮੇਂ ਸਿਰ ਇਨਸਾਫ ਨਹੀਂ ਮਿਲਦਾ। ਗੱਲ ਕਰਦੇ ਹਾਂ। ਗਿਆਸਪੁਰਾ ਸਾਹਿਬ, ਤੁਹਾਡੇ ਮਨ 'ਚ ਅਜੇ ਵੀ ਦੁੱਖ ਬਣਿਆ ਹੈ, ਜਿਹੜੀ ਗੱਲ ਨੂੰ ਲੈ ਕੇ ਤੁਸੀਂ ਅਸਤੀਫਾ ਦਿੱਤਾ, ਕਿਉਂ ਇਹ ਸਾਰਾ ਦੁੱਖ ਹੈ?
ਦੇਖੋ, ਲਾਸਟ ਵੀਕ 12 ਫਰਵਰੀ ਨੂੰ ਇੱਕ ਗੱਲ ਸਾਹਮਣੇ ਆਈ ਕਿ ਸੱਜਣ ਕੁਮਾਰ ਨੂੰ ਪਿਓ ਪੁੱਤ ਦੇ ਕੇਸ ਦੇ ਵਿੱਚ ਦੋਸ਼ੀ ਠਹਿਰਾ ਦਿੱਤਾ ਗਿਆ। ਉਸ ਤੋਂ ਬਾਅਦ ਬੀਜੇਪੀ ਵਾਲੇ ਬੜੇ ਅੱਗੇ ਆਏ, ਸਾਹਮਣੇ ਆਏ। ਇੱਕ ਤੁਸੀਂ ਦੇਖੋ ਕਿ ਕੋਰਟ ਦੀ ਕਾਰਵਾਈ ਦੇ ਵਿੱਚ ਬੀਜੇਪੀ ਨੇ ਆਪਣੀ ਪਿੱਠ ਥਪਥਪਾਈ ਕਿ ਅਸੀਂ ਇਹ ਕੰਮ ਕੀਤਾ, ਅਗਰ ਬੀਜੇਪੀ ਨਾ ਹੁੰਦੀ ਤਾਂ ਇਹ ਕੇਸ ਨਹੀਂ ਸੀ ਹੋਣਾ। ਤੇ ਇਹਦਾ ਮਤਲਬ ਕੋਰਟਾਂ ਨੂੰ ਬੀਜੇਪੀ ਮੈਨੇਜ ਕਰ ਰਹੀ ਹੈ। ਅਗਰ ਬੀਜੇਪੀ ਕੋਰਟਾਂ ਨੂੰ ਮੈਨੇਜ ਕਰ ਰਹੀ ਹੈ ਤੇ ਇੱਥੇ 2011 ਦੇ ਵਿੱਚ ਕੇਸ ਸਾਹਮਣੇ ਆਇਆ ਜਿੱਥੇ 3 ਸਾਲ ਦੇ ਬੱਚੇ ਨੂੰ ਲੱਤਾਂ ਤੋਂ ਫੜ ਕੇ ਕੰਧਾਂ ਦੇ ਨਾਲ ਪਟਕਾ ਪਟਕਾ ਕੇ ਸ਼ਹੀਦ ਕੀਤਾ ਗਿਆ, 70 ਸਾਲ ਦੇ ਬਜ਼ੁਰਗ ਨੂੰ ਮਾਰ ਦਿੱਤਾ ਗਿਆ। ਅੱਜ ਵੀ ਲੋਕ ਜਿਹੜੇ ਆ ਜ਼ਿੰਦਗੀ ਮੌਤ ਦੇ ਨਾਲ ਲੜ ਰਹੇ ਆ। ਔਰ ਐਡਾ ਵੱਡਾ ਕਤਲੇਆਮ ਜਿਹਦੇ 'ਚ ਹੋਂਦ ਚਿੱਲੜ ਦੇ ਵਿੱਚ 32 ਸਿੱਖਾਂ ਨੂੰ, ਗੜਗਾਉਂ ਦੇ ਵਿੱਚ 30 ਸਿੱਖਾਂ ਨੂੰ, ਪਟੌਦੀ ਦੇ ਵਿੱਚ 17 ਸਿੱਖਾਂ ਨੂੰ ਜਿਉਂਦੇ ਜਾਲ ਕੇ ਸ਼ਹੀਦ ਕਰ ਦਿੱਤਾ ਗਿਆ। ਔਰ ਇਹਦੀ ਜਸਟਿਸ ਟੀਪੀ ਗਰਗ ਕਮਿਸ਼ਨ ਨੇ ਆਪਣੀ ਰਿਪੋਰਟ ਦੇ ਵਿੱਚ ਚਾਰ ਅਫਸਰਾਂ ਨੂੰ ਦੋਸ਼ੀ ਠਹਿਰਾਇਆ, ਐਸਪੀ ਸਤਿੰਦਰ ਕੁਮਾਰ, ਡੀਐਸਪੀ ਰਾਮ ਭੱਜ, ਐਸਆਈ ਰਾਮ ਕਿਸ਼ੋਰ ਤੇ ਰਾਮ ਕੁਮਾਰ। ਔਰ ਤੁਸੀਂ ਦੇਖੋ ਕਿ ਇਹ ਠਹਿਰਾਉਣ ਤੋਂ ਬਾਅਦ 2015 ਚ ਉਹਨਾਂ ਨੇ ਰਿਪੋਰਟ ਦਿੱਤੀ ਤੇ ਉਦੋਂ ਬੀਜੇਪੀ ਦੀ ਸਰਕਾਰ ਸੀ ਹਰਿਆਣੇ ਦੇ ਵਿੱਚ ਮਨੋਹਰ ਲਾਲ ਖੱਟਰ ਦੀ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਜਦੋਂ ਕੋਈ ਕਾਰਵਾਈ ਨਹੀਂ ਕੀਤੀ ਤਾਂ ਮਜਬੂਰਨ ਸਾਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਟ ਪਾਉਣੀ ਪਈ ਔਰ ਲਗਾਤਾਰ 2017 ਤੋਂ ਰਿਟ ਪਾਈ ਹੈ, 17 337, ਲਗਾਤਾਰ ਸਾਨੂੰ ਸਿਰਫ ਤਰੀਕ ਮਿਲ ਰਹੀ ਹੈ, ਤਰੀਕ ਮਿਲ ਰਹੀ ਹੈ। ਔਰ ਅੱਜ ਜਦੋਂ ਬੀਜੇਪੀ ਕਹਿ ਰਹੀ ਹੈ ਕਿ ਅਸੀਂ ਉਹਨਾਂ ਨੂੰ ਸਜ਼ਾ ਦਵਾਈ, ਤੇ ਮੈਂ ਇੱਥੇ ਬੀਜੇਪੀ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਕਿ ਸਾਨੂੰ ਜਿਹੜੀ ਸਿਰਫ ਤਰੀਕ ਮਿਲਦੀ ਹੈ ਤੇ ਵੀ ਤੁਸੀਂ ਮੈਨੇਜ ਕੀਤੀ ਹੈ, ਕੋਰਟ ਵੀ ਤੁਸੀਂ ਮੈਨੇਜ ਕੀਤੀ ਹੈ। ਤੁਸੀਂ ਕਾਤਲਾਂ ਨੂੰ ਸਜ਼ਾ ਨਹੀਂ ਦਿਵਾਉਣਾ ਚਾਹੁੰਦੇ। ਇੱਕ ਪਾਸੇ ਕਾਂਗਰਸ ਵਾਲੇ ਨੇ ਜਿਹੜੇ ਕਿ ਸਾਨੂੰ ਕਤਲ ਕਰਦੇ ਨੇ, ਦੂਜੇ ਪਾਸੇ ਬੀਜੇਪੀ ਵਾਲੇ ਨੇ ਜਿਹੜੇ ਕਤਲ ਕਰਨ ਵਾਲਿਆਂ ਨੂੰ ਬਚਾਉਂਦੇ ਨੇ। ਇਹਨਾਂ ਦਾ ਜਿਹੜਾ ਚਿਹਰਾ ਉਹ ਪਬਲਿਕ ਦੀ ਕਚਹਿਰੀ ਦੇ ਵਿੱਚ ਨੰਗਾ ਕੀਤਾ।
ਪਰ ਗਿਆਸਪੁਰਾ ਸਾਹਿਬ, ਸਿੱਧੇ ਆਪਾਂ ਦੋਸ਼ ਨਹੀਂ ਲਗਾ ਸਕਦੇ ਅਦਾਲਤ ਤੇ ਕਿ ਅਦਾਲਤ ਨੂੰ ਕੋਈ ਮੈਨੀਪੂਲੇਟ ਕਰਦਾ, ਕੋਈ ਪ੍ਰਭਾਵ ਆਪਣਾ ਸਿਆਸੀ ਪਾਰਟੀ ਦਿਖਾਉਂਦੀ ਹੈ। ਇਹਦੇ ਲਈ ਤੁਸੀਂ ਹਾਈ ਕੋਰਟ ਦੇ ਚੀਫ ਜਸਟਿਸ ਕੋਲ ਜਾ ਸਕਦੇ ਹੋ, ਸੁਪਰੀਮ ਕੋਰਟ ਜਾ ਸਕਦੇ ਹੋ, ਕਿਉਂਕਿ ਐਕਸ਼ਨ ਤਾਂ ਫਿਰ ਤੁਹਾਨੂੰ ਸਿੱਧਾ ਕਰਨਾ ਪਏਗਾ ਨਾ, ਬਜਾਏ ਇਸ ਦੇ ਕਿ ਦੋਸ਼ ਲਾਓ।
ਨਹੀਂ, ਦੇਖੋ, ਜਦੋਂ 12 ਤਰੀਕ ਵਾਲੀ ਘਟਨਾ, ਉਹ ਵੀ ਕੋਰਟ ਦੀ ਘਟਨਾ ਸੀ।
ਸਾਰੇ ਇਹਨਾਂ ਦੇ ਲੀਡਰਾਂ ਨੇ ਫਰੰਟ ਤੇ ਆ ਕੇ ਨਹੀਂ ਕਿਹਾ,
ਉਹ ਤਾਂ ਆਪਾਂ ਇੱਕ ਅੰਦਾਜ਼ਾ ਲਾ ਸਕਦੇ ਹਾਂ, ਮਤਲਬ ਆਪਾਂ ਬਿਨਾਂ
ਸਾਰੇ ਲੀਡਰਾਂ ਨੇ ਫਰੰਟ ਤੇ ਆ ਕੇ ਕਿਹਾ ਕਿ ਅਸੀਂ ਇਹਨਾਂ ਨੂੰ ਦੋਸ਼ੀ ਠਹਿਰਾਇਆ, ਜੇ ਬੀਜੇਪੀ ਨਾ ਹੁੰਦੀ ਤਾਂ ਇਹ ਸਜ਼ਾ ਨਹੀਂ ਸੀ ਹੋਣੀ। ਤਾਂ ਉਹਨਾਂ ਨੇ ਸਾਰਿਆਂ ਨੇ ਆ ਕੇ ਫਰੰਟ ਤੇ ਕਿਹਾ ਨਾ।
ਉਹਨਾਂ ਨੇ ਇੱਥੋਂ ਤੱਕ ਕਹਿਤਾ ਕਿ ਜਿਵੇਂ ਚਲਾਨ ਪੇਸ਼ ਕਰਨਾ, ਗਵਾਹ ਭੁਗਤਾਉਣੇ, ਵੀ ਸਿਸਟਮ ਰੁਕਿਆ ਸੀ, ਅਦਾਲਤ ਅੱਗੇ ਜਿਹੜੀ ਕਾਰਵਾਈ ਹੁੰਦੀ ਹੁੰਦੀ ਆ, ਸਿਸਟਮ ਅਸੀਂ ਚਲਾਇਆ।
ਨਹੀਂ, ਪਰ ਇੱਥੇ 8 ਸਾਲ ਤੋਂ ਕੌਣ ਸਿਸਟਮ ਨੂੰ ਰੋਕ ਰਿਹਾ? ਮੈਂ ਤਾਂ ਇਹੀ ਪੁੱਛਣਾ ਚਾਹੁੰਦਾ ਨਾ ਕਿ 8 ਸਾਲ ਤੋਂ ਕੌਣ ਸਿਸਟਮ ਨੂੰ ਰੋਕ ਰਿਹਾ, ਕੌਣ ਇਹਨਾਂ ਨੂੰ ਕਹਿ ਰਿਹਾ ਕਿ ਤੁਸੀਂ ਨਾ ਕਰੋ? ਤੇ ਇਹਦਾ ਮਤਲਬ ਕੋਈ ਨਾ ਕੋਈ ਤਾਂ ਮੈਨੂਪੂਲੇਸ਼ਨ ਹੋ ਰਹੀ ਹੈ ਨਾ ਇੱਥੇ। ਹਰ ਵਾਰ ਜਦੋਂ ਉੱਥੇ ਵਕੀਲ ਇਹਨਾਂ ਦਾ ਜਾਂਦਾ ਤਾਂ ਉਹ ਕਹਿੰਦਾ ਜੀ ਸਾਨੂੰ ਹੋਰ ਸਮਾਂ ਚਾਹੀਦਾ, ਸਾਨੂੰ ਹੋਰ ਸਮਾਂ ਚਾਹੀਦਾ, ਤਰੀਕ ਦੇ ਦਿਓ। ਅੱਵਲ ਤਾਂ ਤਰੀਕ ਹੀ ਨਹੀਂ ਆਉਂਦੀ। ਅੱਜ ਜਸਟਿਸ ਸੰਜੀਵ ਬੇਰੀ ਜੀ ਦੀ ਅਦਾਲਤ ਦੇ ਵਿੱਚ ਅੱਜ ਫਿਰ ਕੇਸ ਲੱਗਿਆ ਹੋਇਆ, ਇਹਦੇ ਵਿੱਚ ਵੀ 252 ਨੰਬਰ ਤੇ ਕੇਸ ਹੈ। ਜਾਨੂੰ ਕੇਸ ਨੇ ਆਣਾ, ਜਾਨੂੰ 5 ਵੱਜ ਜਾਣੇ ਆ, ਛੁੱਟੀ ਹੋਣੀ ਹੈ, ਜੱਜ ਸਾਹਿਬ ਬਾਏ ਬਾਏ ਟਾਟਾ। ਤੇ
ਤੁਸੀਂ ਅਦਾਲਤ 'ਚ ਨਹੀਂ ਕਹਿੰਦੇ ਤੁਹਾਡਾ ਵਕੀਲ ਕਿ ਤੁਰੰਤ ਨਿਪਟਾਰਾ ਕਰੋ, ਪਹਿਲੇ ਹੀ 40 ਸਾਲ ਤੋਂ ਉੱਪਰ ਹੋ ਗਏ?
ਬਿਲਕੁਲ ਕਹਿੰਦੇ ਆ, ਅਸੀਂ ਬਿਲਕੁਲ ਕਹਿੰਦੇ ਆ, ਲਾਸਟ ਪਿਛਲੀ ਤਰੀਕ ਦੇ ਉੱਤੇ ਅਸੀਂ ਜਾ ਕੇ ਰੋਏ ਪਿੱਟੇ ਅਦਾਲਤ ਕੋਲੇ ਵੀ ਸਾਡਾ ਇਸ ਕੇਸ ਨੂੰ ਫਾਸਟ ਕਰੋ, ਪਰ ਨਹੀਂ, ਕੋਈ ਸੁਣਨ ਲਈ ਤਿਆਰ ਨਹੀਂ, ਕਿਉਂਕਿ ਜਦੋਂ ਕਤਲ ਕਰਨ ਵਾਲੇ ਕਾਤਲ ਆਪਸ ਦੇ ਵਿੱਚ ਮਿਲ ਜਾਣ ਤੇ ਫਿਰ ਇਨਸਾਫ ਬਹੁਤ ਦੂਰ ਹੋ ਜਾਂਦਾ। ਪਰ ਅਸੀਂ ਲੜਾਂਗੇ ਇਨਸਾਫ ਦੇ ਲਈ, ਜਿੰਨਾ ਚਿਰ ਜਾਨ ਹੈ ਓਨਾ ਚਿਰ ਅਸੀਂ ਇਨਸਾਫ ਲਈ ਲੜਾਂਗੇ।
ਇਹਦੇ ਲਈ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਤੁਸੀਂ ਅਰਜ਼ੀ ਲਿਖ ਸਕਦੇ ਹੋ ਜਾਂ ਫਿਰ ਹਾਈ ਕੋਰਟ ਦੇ ਚੀਫ ਜਸਟਿਸ ਕੋਲ ਜਾ ਸਕਦੇ ਹੋ, ਇਸ ਤਰ੍ਹਾਂ ਦਾ ਵੀ ਸਿਲਸਿਲਾ ਚਲਾਇਆ?
ਦੇਖੋ, ਹਾਈ ਕੋਰਟ ਦੇ ਅਸੀਂ ਚੀਫ ਜਸਟਿਸ ਕੋਲ ਜਾ ਰਹੇ ਹਾਂ, ਉਹਨਾਂ ਨੂੰ ਸਾਡੇ ਵਕੀਲ ਸਾਹਿਬ ਉਹਨਾਂ ਨੂੰ ਮਿਲ ਕੇ ਇਸ ਵਾਰ ਵੀ ਕਿਹਾ ਵੀ ਭਾਈ ਇਸ ਕੇਸ ਨੂੰ ਫਾਸਟ ਕਰੋ, ਹੋਰ ਕਿੰਨਾ ਚਿਰ ਲਟਕਾਉਂਗੇ, ਹੋਰ ਕਿੰਨਾ ਚਿਰ ਲਟਕਾਉਂਗੇ? ਤੇ ਇਹ ਤਾਂ ਇਹੀ ਚੀਜ਼ ਜਿਹੜੀ ਅਸੀਂ ਬਾਰ-ਬਾਰ ਪੁੱਛ ਰਹੇ ਹਾਂ ਕਿ ਬੀਜੇਪੀ ਸਰਕਾਰ ਸਿਰਫ ਤੇ ਸਿਰਫ ਕਤਲ ਕਰਨ ਵਾਲਿਆਂ ਨੂੰ ਬਚਾਉਂਦੀ ਹੈ। ਇੱਕ ਪਾਸੇ ਤਾਂ ਕਾਂਗਰਸ ਜੇ ਸਾਡੇ ਸਿਰ ਦੇ ਵਿੱਚ ਉਹਨਾਂ ਨੇ ਤੇਲ ਪਾ ਕੇ ਸਾਨੂੰ ਸਾੜਿਆ, ਦੂਜੇ ਪਾਸੇ ਬੀਜੇਪੀ ਵਾਲੇ ਮਾਈ ਕੰਟਰੀ ਮਾਈ ਲਾਈਫ ਦੇ ਵਿੱਚ ਕਹਿੰਦੇ ਆ ਕਿ ਇੱਕ ਪਰਮਾਣੂ ਬੰਬ ਸਿਰਫ ਤੇ ਸਿਰਫ ਇਹਨਾਂ ਦਾ ਹੱਲ ਹੈ, ਤੇ ਉਹ ਸਾਨੂੰ ਇੱਥੋਂ ਤੱਕ ਨਫ਼ਰਤ ਕਰਦੇ ਆ, ਇਹ ਸਾਨੂੰ ਕਿੱਥੇ ਇਨਸਾਫ ਦੇ ਦੇਣਗੇ?
ਪਰ ਜਦੋਂ ਮੁਲਜ਼ਮ ਪੁਲਿਸ ਵਾਲੇ ਹੋਣ ਫਿਰ ਲਿਹਾਜ਼ ਕੀਤੀ ਜਾਂਦੀ ਹੈ ਕਿਸੇ ਨਾ ਕਿਸੇ ਪੱਖੋਂ। ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਝੂਠੇ ਪੁਲਿਸ ਮੁਕਾਬਲੇ ਹੋਏ, ਪੁਲਿਸ ਵਾਲਿਆਂ ਨੂੰ ਹੁਣ ਸਜ਼ਾਵਾਂ ਕਿਤੇ ਹੋਣ ਲੱਗੀਆਂ ਨੇ ਸੀਬੀਆਈ ਦੀ ਅਦਾਲਤ ਵੱਲੋਂ। ਇਹ ਵੀ ਤੁਸੀਂ ਸਮਝਦੇ ਹੋ ਕਿ ਪੁਲਿਸ ਵਾਲਿਆਂ ਕਾਰਨ ਲਿਹਾਜ਼ ਵਰਤੀ ਜਾ ਰਹੀ?
ਕੁਝ ਵੀ ਹੋ ਸਕਦਾ, ਕੁਝ ਵੀ ਹੋ ਸਕਦਾ। ਦੇਖੋ, ਅਸੀਂ ਤਾਂ ਇਨਸਾਫ ਮੰਗਦੇ ਹਾਂ, ਸਾਨੂੰ ਤਾਂ ਇਨਸਾਫ ਚਾਹੀਦਾ, ਸਾਨੂੰ ਤਾਂ ਉਹ ਕਤਲ ਕਰਨ ਵਾਲੇ ਸਲਾਖਾਂ ਦੇ ਪਿੱਛੇ ਚਾਹੀਦੇ ਆ। ਅਸੀਂ ਤਾਂ ਇੰਨੀ ਮੰਗ ਕਰਦੇ ਹਾਂ, ਹੋਰ ਬਾਹਲੀਆਂ ਗੁਣਾ ਘਟਾਓ ਸਾਨੂੰ ਨਹੀਂ ਪਤਾ, ਪਰ ਇੰਨਾ ਸਾਨੂੰ ਜ਼ਰੂਰ ਪਤਾ ਕਿ ਉਹਨਾਂ ਨੂੰ ਸਜ਼ਾ ਨਹੀਂ ਦੇ ਰਹੇ, ਉਹਨਾਂ ਨੂੰ ਕਿਤੇ ਨਾ ਕਿਤੇ ਪ੍ਰੋਟੈਕਟ ਕਰ ਰਹੇ ਆ।
ਇਹ ਹੋਦ ਚੱਲੜ ਕਾਂਡ ਦਾ ਮਾਮਲਾ ਲੰਮੇ ਸਮੇਂ ਤੋਂ ਲਟਕਿਆ, ਤੁਸੀਂ ਕਾਫੀ ਜ਼ੋਰ ਲਾਇਆ, ਪਹਿਲਾਂ ਪਰਚਾ ਵੀ ਮਸਾਂ ਦਰਜ ਹੋਇਆ, ਉਦੋਂ ਤੁਹਾਨੂੰ ਕਿਹੜੀ ਕਿਹੜੀ ਔਕੜਾਂ ਦਾ ਸਾਹਮਣਾ ਕਰਨਾ ਪਿਆ?
ਦੇਖੋ ਜੀ, 2011 ਦੇ ਵਿੱਚ ਜਦੋਂ ਇਹ ਵਿਸਲ ਬਲੋਅਰ ਬਣ ਕੇ ਮੈਂ ਸਾਹਮਣੇ ਲਿਆਂਦਾ, ਉਦੋਂ ਸਭ ਤੋਂ ਪਹਿਲਾਂ ਤਾਂ ਨੌਕਰੀ ਤੋਂ ਕੱਢ ਦਿੱਤਾ ਗਿਆ, ਔਰ ਨੌਕਰੀ ਤੋਂ ਕੱਢਣ ਤੋਂ ਬਾਅਦ ਜਦੋਂ ਪੰਜਾਬ ਆਇਆ ਤਾਂ ਪੰਜਾਬ ਦੇ ਵਿੱਚ ਝੂਠੇ ਜਿਹੜੇ ਕੇਸ ਪਾ ਕੇ ਉਹ ਜੇਲ੍ਹਾਂ ਦੇ ਵਿੱਚ ਡੱਕਿਆ, ਘੱਟੋ ਘੱਟ ਦਰਜਨਾਂ ਵਾਰ ਮੈਨੂੰ ਜੇਲ੍ਹਾਂ ਦੇ ਵਿੱਚ ਭੇਜਿਆ। ਭਾਵੇਂ ਕਿ ਪੰਜਾਬ ਦੇ ਵਿੱਚ ਉਸ ਟਾਈਮ ਅਕਾਲੀ ਦਲ ਦੀ ਸਰਕਾਰ ਸੀ, ਜਿਹੜੇ ਕਿ ਆਪਣੇ ਆਪ ਨੂੰ ਖੈਰਖਵਾਹ ਪੰਥ ਦਾ ਦੱਸਦੇ ਆ, ਉਹਨਾਂ ਵੱਲੋਂ ਬੜਾ ਤਸ਼ੱਦਦ ਕੀਤਾ ਗਿਆ। ਫਿਰ ਕਾਂਗਰਸ ਦੀ ਸਰਕਾਰ ਆਈ, ਕਾਂਗਰਸ ਨੇ ਮੇਰਾ ਵਪਾਰ ਤੱਕ ਤਬਾਹ ਕਰਨ ਦੀ ਕੋਸ਼ਿਸ਼ ਕੀਤੀ। ਪਰ ਬਹੁਤ ਸਾਰੀਆਂ ਔਕੜਾਂ ਦੇ ਬਾਵਜੂਦ ਅਸੀਂ ਗੁਰੂ ਦਾ ਓਟ ਆਸਰਾ ਲੈ ਕੇ ਇਸ ਕੇਸ ਨੂੰ ਲੜਦੇ ਰਹੇ ਔਰ ਅਸੀਂ ਅੱਜ ਇਸ ਮੁਕਾਮ ਤੇ ਪਹੁੰਚੇ ਹਾਂ ਕਿ ਜਿਹੜੇ ਪੀੜਤ ਨੇ, ਚਲੋ ਇੰਨਾ ਸਾਨੂੰ ਸਕੂਨ ਹੈ ਕਿ ਉਹਨਾਂ ਨੂੰ ਅਸੀਂ ਇੱਕ ਰਿਸਪੈਕਟਡ ਅਮਾਉਂਟ ਜਿਹੜੀ ਹੈ 22 ਕਰੋੜ 60 ਲੱਖ ਰੁਪਈਆ ਉਹਨਾਂ ਨੂੰ ਅਸੀਂ ਦਿਵਾਉਣ ਦੇ ਵਿੱਚ ਕਾਮਯਾਬ ਰਹੇ। ਪਰ ਜਿਹੜੇ ਕਤਲ ਕਰਨ ਵਾਲੇ ਨੇ, ਹਜੇ ਵੀ ਜਦੋਂ ਖੁੱਲੇ ਘੁੰਮਦੇ ਦੇਖਦੇ ਆ ਤਾਂ ਮਨ ਦੇ ਵਿੱਚ ਚੀਸ ਉੱਠਦੀ ਹੈ ਕਿ ਇਹ ਸਲਾਖਾਂ ਦੇ ਪਿੱਛੇ ਹੋਣੇ ਚਾਹੀਦੇ ਆ।
ਜਦੋਂ ਕੋਈ ਇਨਸਾਫ ਸਮੇਂ ਸਿਰ ਨਾ ਮਿਲੇ, ਆਪਾਂ ਪ੍ਰੋਟੈਸਟ ਕਰ ਸਕਦੇ ਹਾਂ, ਆਜ਼ਾਦੀ ਆਪਾਂ ਨੂੰ ਮਿਲੀ ਹੋਈ ਹੈ ਕਿ ਆਪਣੀ ਆਵਾਜ਼ ਤੁਸੀਂ ਬੁਲੰਦ ਕਰੋ। ਉਧਰ ਵੀ ਜਾਓਗੇ ਤੁਸੀਂ ਉਸ ਪਾਸੇ ਨੂੰ?
ਦੇਖੋ, ਅਸੀਂ ਕਰ ਰਹੇ ਹਾਂ, ਹਰੇਕ ਪਲੇਟਫਾਰਮ ਤੇ ਕਰ ਰਹੇ ਹਾਂ, ਹਰੇਕ ਪਲੇਟਫਾਰਮ ਤੇ ਆਪਣੀ ਆਵਾਜ਼ ਬੁਲੰਦ ਕਰਦੇ ਹਾਂ ਤੇ ਕਰਦੇ ਰਹਾਂਗੇ, ਮਰਦੇ ਦਮ ਤੱਕ ਕਰਦੇ ਰਹਾਂਗੇ। ਈਵਨ ਮੈਂ ਇਸ ਦਾ ਕੇਸ UNO ਦੇ ਵਿੱਚ ਵੀ ਪਾਇਆ ਹੋਇਆ, ਅਸੀਂ ਕਰਦੇ ਰਹਾਂਗੇ।
ਸੋ ਇਹ ਸਨ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ, ਜਿਨ੍ਹਾਂ ਨੇ ਸਪਸ਼ਟ ਕਿਹਾ ਕਿ ਹੋਦ ਚਿੱਲੜ ਮਾਮਲੇ ਦੇ ਵਿੱਚ ਸਿੱਖਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਹਾਈ ਕੋਰਟ ਦੇ ਵਿੱਚ ਵੀ ਲੰਮੇ ਸਮੇਂ ਤੋਂ ਮਾਮਲਾ ਲਟਕਿਆ ਹੋਇਆ। ਇਹਨਾਂ ਨੇ ਫਿਰ ਅਪੀਲ ਕੀਤੀ ਆ ਕਿ ਜੇਕਰ ਬੀਜੇਪੀ ਦੀ ਸਰਕਾਰ ਕਹਿੰਦੀ ਹੈ ਕਿ ਸਿੱਖਾਂ ਨੂੰ ਇਨਸਾਫ ਦਿਵਾਉਣਾ, ਤਾਂ ਫਿਰ ਬੀਜੇਪੀ ਇਸ ਪਾਸੇ ਵੀ ਆਪਣੀ ਨਜ਼ਰ ਜ਼ਰੂਰ ਰੱਖੇ। ਕੈਮਰਾਮੈਨ ਵਿਜੇ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।